ਸਤਿਨਾਮ ਜੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨਾਮਤ ਧਰਤੀ ਸੁਲਤਾਨਪੁਰ ਲੋਧੀ, ਪਵਿੱਤਰ ਵੇਈਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਕਿਨਾਰੇ। ਸੋ ਇਲਾਹੀ ਜੋ ਦ੍ਰਿਸ਼, ਕਿਆ ਗੁਲਾਇਓ ਪੂਛ ਪਰ ਬੇਲ ਨ ਜੋਹੇ ਕੰਤ ਤੂੰ, ਨਾਨਕ ਫੁੱਲਾਂ ਸੰਧੀ ਵਾੜ ਖਿੜਿਆ ਹੱਬ ਸੰਸਾਰ ਜੀਓ। ਦੇ ਮਹਾਂਵਾਕਾਂ ਅਨੁਸਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ 14 ਸਾਲ 9 ਮਹੀਨੇ 13 ਦਿਨ ਇੱਥੇ ਰਹਿ ਤੇ ਇਸ਼ਨਾਨ ਕਰੇ, ਉਸ ਪਵਿੱਤਰ ਵੇਈਂ ਦੇ ਦਰਸ਼ਨ ਕਰ ਰਹੇ ਹੋ ਆਪ ਗੁਰਸੰਗਤ ਜੀਓ, ਜਿੱਥੇ ਬਹੁਤ ਸੋਹਣੀ ਸਜਾਵਟ ਨਾਲ ਸੰਤ ਸੀਚੇਵਾਲ ਜੀਆਂ ਨੇ ਇਸ ਵੇਈਂ ਦੀ ਕਾਰ ਸੇਵਾ ਨੂੰ ਆਰੰਭ ਕੀਤਾ ਹੋਇਆ ਹੈ ਤੇ ਬਹੁਤ ਹੀ ਸੁੰਦਰ ਜੋ ਦ੍ਰਿਸ਼ ਜੋ ਦੇਖਣ ਦੇ ਵਿੱਚ ਦਿਖਦਾ ਹੈ। ਬਹੁਤ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਹੈ। ਗੁਰੂ ਨਾਨਕ ਸਰਬ ਕਲਾ ਸਮਰੱਥ ਸ਼ਕਤੀ, ਦੁੱਖ ਭਾਰਤ ਭੂਮੀ ਦਾ ਹਰਨ ਆਏ। ਕਾਲੂ ਰਿਸ਼ੀ ਨੇ ਕਰੀ ਉਪਾਸ਼ਨਾ ਸੀ, ਤਾਈਓ ਕੌਲ ਇਕਰਾਰ ਸੀ ਕਰਨ ਆਏ। ਬਣ ਗਏ ਸਹਾਰਾ ਉਹ ਦੁਖੀਆਂ ਦਾ, ਚਾਰੇ ਵਰਨ ਹੀ ਜਿਨ੍ਹਾਂ ਦੀ ਸ਼ਰਨ ਆਏ। ਸਭ ਹੋਣਗੇ ਮੁਕਤ ਦਰਬਾਰ ਸਿੰਘਾ, ਜਿਹੜੇ ਨਾਨਕ ਗੁਰਾਂ ਦੀ ਸ਼ਰਨ ਆਏ, ਜਿਹੜੇ ਨਾਨਕ ਗੁਰਾਂ ਦੀ ਸ਼ਰਨ ਆਏ। ਸੋ ਗੁਰਸੰਗਤਾਂ ਜਿੱਥੇ ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਦੀਆਂ ਨੇ, ਉੱਥੇ ਹੀ ਪਵਿੱਤਰ ਵੇਈਂ ਦੇ ਵਿੱਚ ਜੋ ਇਸ਼ਨਾਨ ਪਵਿੱਤਰ ਵੇਈਂ ਨੂੰ ਨਮਸਕਾਰ ਕਰਦੀਆਂ ਨੇ। ਸੋ ਕਰੋ ਦਰਸ਼ਨ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ 15 ਸਾਲ ਦੇ ਤਕਰੀਬਨ ਇਸ ਧਰਤੀ ਤੇ ਰਹੇ। ਸੋ ਵਾਹਿਗੁਰੂ ਵਾਹਿਗੁਰੂ, ਸਤਿਨਾਮ ਜੀ। ਬਹੁਤ ਤਪਤ ਦੇ ਵਿੱਚ ਵੀ ਗੁਰਸੰਗਤਾਂ ਜੋ ਗੁਰੂ ਮਹਾਰਾਜ ਜੀ ਦੇ ਦਰਬਾਰਾਂ ਦਾ ਜੋ ਇਲਾਹੀ ਧੁਨਾਂ ਦਾ ਜੋ ਸਕੂਨ ਆਨੰਦ ਜੋ ਗੁਰਸੰਗਤਾਂ ਪ੍ਰਾਪਤ ਕਰਦੀਆਂ ਨੇ। ਆਪ ਜੀ ਦਰਸ਼ਨ ਕਰੋ ਇਲਾਹੀ ਕੀਰਤਨ।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋ ਇਲਾਹੀ ਚਰਨਾਮਤ ਦਾ ਆਨੰਦ, ਇਲਾਹੀ ਜੋ ਗੁਰਬਾਣੀ ਦਾ ਪ੍ਰਵਾਹ, ਜੋ ਮਹਾਰਾਜ ਦੇ ਬਖਸ਼ੇ ਹੋਏ ਬ੍ਰਹਿਮੰਡ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਵਾਹਿਗੁਰੂ।
ਨਾਮ ਧਿਆਇਨ ਸੁਖ ਫਲ ਪਾਇਆ।
ਸਤਿਨਾਮ ਜੀ। ਵਾਹਿਗੁਰੂ। ਇਲਾਹੀ ਇਸ਼ਨਾਨ ਜੋ ਸੰਗਤਾਂ ਜੋ ਕਰ ਰਹੀਆਂ ਨੇ।
ਸੋ ਪ੍ਰਕਾਸ਼, ਆਨੰਦ, ਲਹਿਰਾਂ ਨਹਿਰਾਂ, ਖੁਸ਼ੀਆਂ ਖੇੜੇ ਗੁਰੂ ਪਾਤਸ਼ਾਹ ਜੀ ਗੁਰਸੰਗਤਾਂ ਦੀ ਝੋਲੀਆਂ ਵਿੱਚ ਜੋ ਬਖਸ਼ਿਸ਼ਾਂ ਬਰਕਤਾਂ ਨੂੰ ਪਾਉਂਦੇ ਹੋਏ ਇਲਾਹੀ ਜੋ ਪ੍ਰਵਾਹ ਦੇ ਬਚਨ ਕੀਰਤਨ ਰੂਪ ਦੇ ਵਿੱਚ ਗੁਰਸੰਗਤਾਂ ਨੂੰ ਰਾਗੀ ਸਿੰਘ ਗਾਇਨ ਕਰਦੇ ਹੋਏ ਗੁਰਸੰਗਤਾਂ ਨੂੰ ਸੁਣਾਉਂਦੇ ਹੋਏ। ਸੋ ਪਵਿੱਤਰ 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 ਪੁਨੀਤ ਨਾਮ ਜਪਤ ਨਾਨਕ ਮਨ ਪ੍ਰੀਤ ਦੇ ਮਹਾਂਵਾਕਾਂ ਅਨੁਸਾਰ ਇਲਾਹੀ ਜੋ ਗੁਰਬਾਣੀ ਦੀ ਧੁਨ, ਪਾਤਸ਼ਾਹ ਜੀ ਦੇ ਪ੍ਰਵਾਹ। ਸੋ ਗੁਰੂ ਪਿਆਰੀਆਂ ਸੰਗਤਾਂ, ਗੁਰੂ ਦੀ ਬਖਸ਼ੀ ਹੋਈ ਦਾਤ ਜੋ ਗੁਰਸਿੱਖ ਰੂਹਾਂ ਰੱਬੀ ਰੂਹਾਂ ਇਲਾਹੀ ਮੇਲੇ। ਵਾਹਿਗੁਰੂ ਸਤਿਨਾਮ ਜੀ।